ਤਾਂ ਹਾਂਜੀ ਮਿੱਤਰੋ, ਕਿੱਦਾਂ? ਅੱਜ ਮੀਂਹ ਦਾ ਮੌਸਮ ਸੀ, ਆਪਾਂ ਅੰਦਰ ਹੀ ਦਾਣੇ ਪਾਤੇ। ਆਹ ਦੇਖ ਸਕਦੇ ਆ ਤੁਸੀਂ, ਉਹ ਆਪਣੇ ਬੱਚੇ ਬੈਠੇ ਆ ਦੋਵੇਂ, ਇੱਕ ਕਾਲਾ ਚੀਨਾ ਕੱਢਿਆ ਤੇ ਇੱਕ ਥੋੜ੍ਹਾ ਜਿਹਾ ਰੱਤਾ ਕੱਢਿਆ। ਆਹ ਬਾਰੀ ਨਾਲ ਲਾਤੀ ਬੋਰੀ ਖੱਦਰ ਦੀ, ਤਾਂ ਕਿ ਵਾਛੜ ਜ਼ਿਆਦਾ ਅੰਦਰ ਨਾ ਆ ਜਾਵੇ। ਥੋੜ੍ਹੀ ਜਿਹੀ ਵਾਛੜ ਵੈਸੇ ਚਲੀ ਗਈ ਸੀ, ਮੈਂ ਤੂੜੀ ਖਿਲਾਰਤੀ। ਆਹ ਦੇਖ ਸਕਦੇ ਹੋ ਤੁਸੀਂ, ਅੰਦਰ ਹੀ ਅੱਜ ਪਾਤੇ ਦਾਣੇ। ਬੱਦਲ ਦਾ ਮੌਸਮ ਆ, ਜਾਲ ਉਵੇਂ ਹੀ ਖੜ੍ਹੇ ਆ। ਮੀਂਹ ਦਾ ਮੌਸਮ ਸੀ, ਇਸ ਲਈ ਜਾਨਵਰ ਬਾਹਰ ਨਹੀਂ ਕੱਢੇ, ਪਰ ਜਾਨਵਰ ਅੱਜ ਅੰਦਰ ਹੀ ਪੂਰੇ ਮਹਿਕਦੇ ਫਿਰਦੇ ਆ ਮੇਰੇ ਮਿੱਤਰੋ। ਉਹ ਬਗਲਾਂ ਵਾਲੀ ਕਬੂਤਰੀ ਦੀ ਵੀ ਲੱਗ ਗਈ ਆਪਣੇ ਰੱਤੇ ਢਿੱਡ ਵਾਲੇ ਨਾਲ। ਉਹ ਰੱਤੇ ਢਿੱਡ ਵਾਲਾ ਉੱਤੇ ਬੈਠਾ ਤੇ ਬਗਲਾਂ ਵਾਲੀ ਥੱਲੇ ਬੈਠੀ ਆ। ਇਹਨਾਂ ਦੇ ਬੱਚੇ ਆ, ਇਹ ਦੋਵੇਂ ਬੱਚੇ ਪਾਲਣ ਡਏ ਆ। ਆਹ ਮੇਰੇ ਮਿੱਤਰੋ ਬਟਰਾ, ਇਹ ਆਪਾਂ ਨਵਾਂ ਲਿਆਂਦਾ ਸੀ, ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਹੀ ਸੀਗਾ। ਇਹ ਕਬੂਤਰ ਦੀ ਇੱਕ ਅੱਖ ਪੱਕੀ ਖਰਾਬ ਆ ਵੀਰਿਓ, ਇਹ ਸੈੱਟ ਨਹੀਂ ਹੋਣੀ, ਇੱਥੇ ਹੀ ਖੜ੍ਹੀ ਹੋਈ ਆ। ਵੈਸੇ ਇਹਨੂੰ ਦਿਖਦਾ ਇਹ ਅੱਖ ਨਾਲ ਸਹੀ ਆ। ਉਹ ਆਪਣਾ ਚੀਨਾ ਵੀ ਧੌਣ ਜਿਹੀ ਘੁਮਾਉਂਦਾ। ਆਹ ਦੇਖੋ ਮਿੱਤਰੋ, ਜਾਨਵਰ ਅੱਜ ਅੰਦਰੇ ਪੂਰੇ ਖੁਸ਼ ਆ। ਮੀਂਹ ਦਾ ਮੌਸਮ ਕਰਕੇ ਮੈਂ ਬਾਹਰ ਨਹੀਂ ਕੱਢੇ। ਉਹ ਥੱਲੜਾ ਘੋਰਨੇ 'ਚ ਬਸ ਇਹੀ ਉਡੀਕ ਆ, ਕਦੋਂ ਬਗਲਾਂ ਵਾਲੀ ਆਂਡੇ ਧਰੇ। ਆ ਬਟਰਾ ਅੱਜ ਬਾਹਰ ਜਿਹੇ ਨੂੰ ਆਉਂਦਾ, ਪਰ ਆਪਾਂ ਬਾਹਰ ਆਉਣ ਨਹੀਂ ਦੇਣਾ, ਕਿਉਂਕਿ ਅੱਜ ਮੌਸਮ ਮੀਂਹ ਦਾ। ਉਹ ਅੰਦਰੇ ਦਾਣੇ ਪਾਤੇ ਅੱਜ ਮੈਂ ਟਰੇ ਭਰ ਕੇ। ਟਰੇ ਮੇਰੇ ਮਿੱਤਰੋ ਆਪਾਂ ਇਕੱਲੀ ਟਰੇ ਹੀ ਰੱਖੀ ਆ, ਪਲੇਟ ਨਹੀਂ ਰੱਖੀ ਅੱਜ, ਕਿਉਂਕਿ ਤੂੜੀ ਖਿਲਾਰੀ ਸੀ, ਮੈਂ ਕਿਹਾ ਜ਼ਿਆਦਾ ਭਰਿਆ ਜਿਹਾ ਹੋ ਜਾਣਾ ਕੰਮ। ਆ ਮੇਰੇ ਮਿੱਤਰੋ ਆਪਣਾ ਰੱਤੇ ਢਿੱਡ ਵਾਲਾ, ਆਪਣਾ ਚੀਨਾ, ਉਹ ਬਟਰਾ ਬੈਠਾ। ਆਹ ਰਾਤ ਹੀ ਮੈਂ ਲਾਤਾ ਬੱਲਬ, ਮੈਂ ਕਿਹਾ ਮੀਂਹ ਦਾ ਮੌਸਮ ਆ, ਠੰਡ ਆ ਗਈ, ਬੱਲਬ ਲਾਉਣਾ ਹੀ ਪੈਣਾ। ਮੀਂਹ ਨੇ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ, ਚੱਲ ਕੋਈ ਨਹੀਂ, ਖੁੱਡਾ ਆਪਣਾ ਅਜੇ ਵੀ ਪੂਰਾ ਨਿੱਘਾ ਆ। ਪਾਣੀ ਵਾਲਾ ਕੁੰਡਾ ਵੀ ਆਪਾਂ ਅੰਦਰ ਹੀ ਰੱਖਤਾ, ਕਿਉਂਕਿ ਸਿਆਲਾਂ 'ਚ ਆਪਾਂ ਕਬੂਤਰ ਘੱਟ ਹੀ ਬਾਹਰ ਕੱਢਿਆ ਕਰਨੇ ਆ। ਆਹ ਮੇਰੇ ਮਿੱਤਰੋ ਬੱਚੇ ਦੇਖ ਸਕਦੇ ਹੋ ਤੁਸੀਂ, ਇੱਕ ਚਿੱਟਾ, ਇੱਕ ਥੋੜ੍ਹਾ ਜਿਹਾ ਰੱਤਾ ਕੱਢਿਆ ਏ। ਮੈਨੂੰ ਲੱਗਦਾ ਕਾਲਾ ਚੀਨਾ ਤੇ ਰੱਤਾ ਨਿਕਲਿਆ ਐਤਕੀ। ਉਹ ਦੇਖੋ ਬੱਚੇ ਪੂਰੇ ਸਿਰਾ ਐਤਕੀ ਆਪਣੇ ਮਸਾਂ ਬੱਚੇ ਲਏ ਵੀਰਿਓ। ਆਹ ਦੇਖ ਲਓ ਚੀਨਾ, ਚੀਨੇ ਦੇ ਹਜੇ ਆਪਾਂ ਬੱਚੇ ਨਹੀਂ ਲੈਣੇ, ਚੀਨਾ ਅਗਲੀ ਵਾਰ ਨੂੰ ਉਡਾਉਣਾ। ਉਹ ਗੱਲ ਵੱਖਰੀ, ਇਹਨੂੰ ਕੁੰਡੀ ਦੀ ਬਿਮਾਰੀ ਪੈ ਗਈ ਸੀ ਥੋੜ੍ਹੀ ਜਿਹੀ, ਪਰ ਆਪਾਂ ਸੈੱਟ ਕਰ ਲਿਆ ਉਡਾ ਉਡਾ ਕੇ। ਇਹ ਚੀਨਾ, ਇਹਦੇ ਪੈਰ 'ਚ ਹਰੀ ਠੱਲ ਪਾਈ, ਜਾਨਵਰ ਬਹੁਤ ਚੰਗਾ। ਉਹ ਆਪਣਾ ਰੱਤੇ ਢਿੱਡ ਵਾਲਾ, ਉਹ ਬੈਠੀ ਆਪਣੀ ਬਗਲਾਂ ਵਾਲੀ। ਮੈਂ ਕਹਿੰਦਾ ਧੁੱਪਾਂ ਜਿਹੀਆਂ ਲੱਗਣ, ਆਪਾਂ ਖੁੱਡਾ ਵੀ ਲਿੱਪ ਦਈਏ। ਵੈਸੇ ਇੱਕ ਕੰਧ ਆ ਜਿਹੜੀ ਸਾਈਡ 'ਤੇ ਦੇਖਦੇ ਲਿੱਪੀ ਸੀ ਮੇਰੀ, ਮੈਂ ਵਿਖਾਉਣਾ ਇੱਕ ਮਿੰਟ ਤੁਹਾਨੂੰ, ਖੜ੍ਹ ਜਾਓ। ਆਹ ਕੰਧ ਮੈਂ ਲਿੱਪੀ ਸੀਗੀ, ਕੰਧ ਥੋੜ੍ਹੀ ਜਿਹੀ ਹਿੱਲਦੀ ਸੀ, ਪਰ ਹੁਣ ਕੰਧ ਬਿਲਕੁਲ ਸੈੱਟ ਆ। ਥੋੜ੍ਹੀਆਂ ਜਿਹੀਆਂ ਧੁੱਪਾਂ ਲੱਗਣ ਲੱਗ ਗਈਆਂ, ਆਪਾਂ ਸਾਰਾ ਖੁੱਡਾ ਵੀ ਲਿੱਪ ਹੀ ਦੇਣਾ। ਨਾਲੇ ਅੰਦਰ ਹੀ ਗਾਰੇ ਨਾਲ ਪੱਕੇ ਰਖਣੇ ਬਣਾ ਦੇਣੇ ਆ। ਆਹ ਦੇਖ ਲਓ, ਰੱਤਾ ਮੈਨੂੰ ਲੱਗਦਾ ਇੱਧਰ ਆਂਡਿਆਂ ਦੀ ਮੰਗ ਕਰਦਾ, ਪਰ ਬਗਲਾਂ ਵਾਲੀ ਹਜੇ ਆਂਡੇ ਧਰਦੀ ਨਹੀਂ ਮੈਨੂੰ ਜਿੱਥੋਂ ਤਾਈਂ ਪਤਾ। ਇਹ ਕਬੂਤਰੀ ਪਹਿਲਾਂ ਆਪਾਂ ਕਿਸੇ ਨੂੰ ਦਿੱਤੀ ਸੀ, ਉਹਦੇ ਕੋਲ ਆਂਡੇ ਧਰੇ ਸੀ, ਪਰ ਆਪਾਂ ਲੈ ਆਏ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।